ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਪੰਦਰਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਜਦ ਗੁਰੀ ਤੇ ਜੋਬਨ ਜਦ ਉੱਠ ਕੇ ਆਪਣੇ ਕਮਰੇ 'ਚ ਜਾਣ ਲੱਗੇ ਤਾਂ ਜੋਬਨ ਕਹਿਣ ਲੱਗੀ, ਗੁਰਪ੍ਰੀਤ ਜੀ, ਥੋੜ੍ਹਾ ਬਾਹਰ ਨਾ ਘੁੰਮ ਆਈਏ, ਨਾਲੇ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਉਸਦੀ ਗੱਲ ਸੁਣ ਕੇ ਗੁਰੀ ਕਹਿਣ ਲੱਗਾ, ਤੁਸੀਂ ਇੱਕ ਮਿੰਟ ਰੁਕੋ। ਫਿਰ ਉਹ ਆਪਣੇ ਕਮਰੇ 'ਚ ਗਿਆ ਤੇ ਆਪਣੇ ਲਈ ਲੋਈ ਤੇ ਜੋਬਨ ਲਈ ਸ਼ਾਲ ਲੈ ਕੇ ਆਇਆ ਤੇ ਉਸ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਆਹ ਲਓ ਫੜੋ ਸ਼ਾਲ, ਲੈ ਲਓ, ਬਾਹਰ ਠੰਡ ਆ। ਜੋਬਨ ਨੇ ਸ਼ਾਲ ਦੀ ਬੁੱਕਲ ਮਾਰੀ ਤੇ ਫਿਰ ਉਹ ਦੋਵੇਂ ਬਾਹਰ ਨੂੰ ਘੁੰਮਣ ਲਈ ਚੱਲ ਪਏ। ਚਾਰ ਚੁਫੇਰੇ ਚੁੱਪੀ ਪਸਰੀ ਹੋਈ ਸੀ, ਠੰਡੀ ਠੰਡੀ ਹਵਾ ਚੱਲ ਰਹੀ ਸੀ। ਗੁਰੀ ਤੇ ਜੋਬਨ ਦੋਵੇਂ ਹੱਥਾਂ 'ਚ ਹੱਥ ਪਾਈ ਤੁਰੇ ਜਾ ਰਹੇ ਸਨ। ਕੁਝ ਦੇਰ ਬਾਅਦ ਗੁਰੀ ਕਹਿਣ ਲੱਗਾ, ਜੋਬਨ ਬੋਲੋ ਵੀ, ਹੁਣ ਇੰਨਾ ਸੋਹਣਾ ਮੌਸਮ ਏ, ਕੀ ਇੱਦਾਂ ਚੁੱਪ ਰਹੋਗੇ? ਫਿਰ ਜੋਬਨ ਨੇ ਘੁੱਟ ਕੇ ਗੁਰੀ ਨੂੰ ਆਪਣੇ ਗਲ ਨਾਲ ਲਗਾ ਲਿਆ। ਗੁਰੀ ਨੂੰ ਜੋਬਨ ਦੇ ਸਾਹਾਂ ਦੀ ਗਰਮਾਇਸ਼ ਆਪਣੇ ਸੀਨੇ ਤੇ ਮਹਿਸੂਸ ਹੋ ਰਹੀ ਸੀ। ਕੁਝ ਦੇਰ ਬਾਅਦ ਜੋਬਨ ਕਹਿਣ ਲੱਗੀ, ਗੁਰੀ, ਆਈ ਲਵ you. Guri ਉਸ ਨੂੰ ਪਿਆਰ ਨਾਲ ਤੱਕਦੇ ਹੋਏ ਕਹਿਣ ਲੱਗਾ, ਆਈ ਲਵ you to Joban, ਮੇਰੀ ਇਸ ਵੀਰਾਨ ਜਿਹੀ ਜ਼ਿੰਦਗੀ 'ਚ ਆ ਕੇ ਪਿਆਰ ਦੇ ਇੰਨੇ ਵਧੀਆ ਤੇ ਪਿਆਰੇ ਰੰਗ ਭਰਨ ਲਈ। ਜੋਬਨ, ਕਿਤੇ ਬੈਠ ਕੇ ਗੱਲ ਕਰਦੇ ਹਾਂ, ਕਹਿ ਕੇ ਆਸੇ ਪਾਸੇ ਦੇਖਿਆ ਤਾਂ ਸਾਹਮਣੇ ਇੱਕ ਪਾਰਕ ਦਾ ਬੈਂਚ ਲੱਗਿਆ ਹੋਇਆ ਸੀ। ਉਹ ਦੋਵੇਂ ਆ ਕੇ ਉਸ ਤੇ ਬੈਠ ਗਏ। ਜੋਬਨ ਗੁਰੀ ਨੂੰ ਜੱਫੀ ਪਾਈ ਉਸਦੇ ਮੋਢੇ ਤੇ ਸਿਰ ਰੱਖ ਕੇ ਬੈਠ ਗਈ। ਗੁਰੀ ਨੇ ਉਸ ਨੂੰ ਆਪਣੀ ਲੋਈ ਵਿੱਚ ਲੁਕੋ ਲਿਆ। ਦੋਵੇਂ ਹੱਥਾਂ 'ਚ ਹੱਥ ਪਾਈ ਇਹ ਜ਼ਿੰਦਗੀ ਦੇ ਪਿਆਰ ਭਰੇ ਪਲ ਮਹਿਸੂਸ ਕਰ ਰਹੇ ਸਨ। ਫਿਰ ਜੋਬਨ ਕਹਿਣ ਲੱਗੀ, ਗੁਰੀ, ਤੁਹਾਨੂੰ ਕੀ ਲੱਗਦਾ ਏ, ਆਪਣੀ ਘਰ ਧੀ ਆਊਗੀ ਜਾਂ ਪੁੱਤ? ਗੁਰੀ, ਜੋਬਨ, ਮੈਨੂੰ ਤਾਂ ਧੀ ਹੀ ਚਾਹੀਦੀ ਏ, ਉਹ ਵੀ ਬਿਲਕੁਲ ਤੇਰੇ ਵਰਗੀ, ਜੋ ਮੇਰੀ ਹਰ ਨਿੱਕੀ ਨਿੱਕੀ ਗੱਲ ਦਾ ਖਿਆਲ ਰੱਖੇ, ਮੈਨੂੰ ਮਾਂ ਵਾਂਗ ਪਿਆਰ ਵੀ ਕਰੇ, ਗਲਤੀ ਕਰਨ ਤੇ ਝਿੜਕੇ ਵੀ, ਜਿਸ ਦੀਆਂ ਤੋਤਲੀਆਂ ਤੋਤਲੀਆਂ ਪਿਆਰੀਆਂ ਪਿਆਰੀਆਂ ਗੱਲਾਂ ਸੁਣ ਕੇ ਮੇਰੀ ਸਾਰੇ ਦਿਨ ਦੀ ਥਕਾਵਟ ਲਹਿ ਜਾਇਆ ਕਰੇ, ਜੋ ਹਰ ਵੇਲੇ ਮੈਨੂੰ ਪਾਪਾ ਜੀ ਪਾਪਾ ਜੀ ਕਹਿੰਦੇ ਹੋਏ ਮੇਰੇ ਅੱਗੇ ਪਿੱਛੇ ਘੁੰਮਦੀ ਰਹੇ। ਜੋਬਨ, ਇਹ ਸਭ ਸੋਚ ਕੇ ਹੀ ਕਿੰਨਾ ਵਧੀਆ ਲੱਗਦਾ ਏ। ਜਦ ਸਾਡੀ ਚਿੜੀ ਸਾਡੀ ਜ਼ਿੰਦਗੀ 'ਚ ਆਏਗੀ, ਫਿਰ ਜ਼ਿੰਦਗੀ ਹੋਰ ਵੀ ਹਸੀਨ ਹੋ ਜਾਏਗੀ। ਪਰ ਜੇ ਪੁੱਤ ਆਇਆ ਸਾਡੇ ਘਰ ਫਿਰ ਫਿਰ ਕੁਝ ਸੋਚਦੇ ਹੋਏ ਗੁਰੀ ਕਹਿਣ ਲੱਗਾ, ਫਿਰ ਮੈਂ ਆਪਣੇ ਪੁੱਤ ਨੂੰ ਖੂਬ ਪੜ੍ਹਾਵਾਂਗਾ, ਲਿਖਾਵਾਂਗਾ, ਉਹ ਸਭ ਕੁਝ ਉਸ ਨੂੰ ਦੇਵਾਂਗਾ ਜੋ ਜ਼ਿੰਦਗੀ 'ਚ ਕਦੇ ਮੈਨੂੰ ਨਹੀਂ ਮਿਲਿਆ। ਉਸ ਨੂੰ ਬਹੁਤ ਵਧੀਆ ਤੇ ਸਮਝਦਾਰ ਇਨਸਾਨ ਬਣਾਵਾਂਗਾ, ਜੋ ਇਹਨਾਂ ਜਾਤਾਂ ਪਾਤਾਂ ਦੇ ਵਹਿਮਾਂ ਭਰਮਾਂ ਤੋਂ ਬਹੁਤ ਦੂਰ ਹੋਵੇ। ਜੋਬਨ, ਹਾਂਜੀ ਇਹ ਤਾਂ ਹੈ। ਨਾਮ ਕੀ ਰੱਖੋਗੇ ਫਿਰ ਤੁਸੀਂ ਆਪਣੇ ਪੁੱਤ ਦਾ?
ਗੁਰੀ, ਉਸ ਦਾ ਨਾਮ ਹੋਵੇਗਾ ਗੁਰਸਾਹਿਬਦੀਪ ਸਿੰਘ। ਜੋਬਨ, ਬਹੁਤ ਵਧੀਆ ਨਾਮ ਆ ਜੀ, ਜੇ ਆਪਣੀ ਧੀ ਹੋਈ ਤਾਂ ਉਸ ਦਾ ਨਾਮ ਹੋਵੇਗਾ ਰਾਵੀ। ਗੁਰੀ, ਹਾਂਜੀ ਨਾਮ ਤਾਂ ਇਹ ਵੀ ਬਹੁਤ ਸੋਹਣਾ ਆ। ਫਿਰ ਉਹ ਦੋਵੇਂ ਇੱਦਾਂ ਹੀ ਬੈਠੇ ਗੱਲਾਂ ਮਾਰਦੇ ਰਹੇ। ਜਦ ਗੁਰੀ ਨੇ ਆਪਣੀ ਘੜੀ ਤੇ ਟਾਈਮ ਦੇਖਿਆ ਤਾਂ ਉਹ ਉਹਨਾਂ ਨੂੰ ਕਹਿਣ ਲੱਗਾ, ਉੱਠੋ ਜੀ, ਘਰ ਨਹੀਂ ਜਾਣਾ, ਤੁਸੀਂ ਤਾਂ ਸੌਂ ਹੀ ਗਏ। ਜੋਬਨ, ਅੱਜ ਤਾਂ ਮੈਂ ਥੱਕ ਹੀ ਬਹੁਤ ਗਈ ਹਾਂ ਕੰਮ ਕਰਕੇ, ਕਦੋਂ ਦੀ ਬੈਠੀ ਨੂੰ ਨੀਂਦ ਆ ਗਈ, ਮੈਨੂੰ ਪਤਾ ਹੀ ਨਾ ਲੱਗਿਆ। ਗੁਰੀ, ਫਿਰ ਇੰਨੀ ਮਿਹਨਤ ਨਾ ਕਰਿਆ ਕਰੋ, ਸਭ ਕੁਝ ਤਾਂ ਹੈ ਆਪਣੇ ਕੋਲ, ਫਿਰ ਵੀ ਇਹ ਸਭ ਕਿਉਂ? ਜੋਬਨ, ਉਹ ਗੱਲ ਨਹੀਂ ਆ ਜੀ, ਮੈਂ ਨਾ ਪੈਸੇ ਜੋੜ ਰਹੀ ਹਾਂ। ਗੁਰੀ, ਪਰ ਕਿਉਂ, ਤੁਸੀਂ ਪੈਸੇ ਜੋੜ ਕੇ ਕੀ ਕਰਨੇ ਆ? ਵੈਸੇ ਵੀ ਮੇਰਾ ਜੋ ਕੁਝ ਵੀ ਹੈ ਸਭ ਕੁਝ ਤੁਹਾਡਾ ਹੀ ਤਾਂ ਹੈ। ਜੋਬਨ, ਮੈਂ ਜਾਣਦੀ ਹਾਂ ਜੀ, ਪਰ ਮੈਂ ਇਹ ਪੈਸੇ ਆਪਣੀਆਂ ਭੈਣਾਂ ਦੀ ਪੜ੍ਹਾਈ ਲਈ ਜੋੜ ਰਹੀ ਹਾਂ। ਕੁਝ ਸਾਲਾਂ ਤੱਕ ਉਹਨਾਂ ਨੇ ਕਾਲਜ ਜਾਣ ਲੱਗ ਪੈਣਾ ਆ, ਫਿਰ ਕਾਲਜ ਪੂਰਾ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਆਪਣੇ ਕੋਲ ਬੁਲਾ ਲੈਣਾ ਆ, ਫਿਰ ਉਹ ਆਪਣੀ ਅੱਗੇ ਦੀ ਪੜ੍ਹਾਈ ਇੱਥੇ ਰਹਿ ਕੇ ਹੀ ਕਰਨਗੀਆਂ। ਮੈਨੂੰ ਤਾਂ ਜ਼ਿੰਦਗੀ 'ਚ ਕੁਝ ਵੱਡਾ ਕਰਨ ਦਾ ਮੌਕਾ ਮਿਲਿਆ ਹੀ ਨਹੀਂ, ਪਰ ਮੈਂ ਆਪਣੀਆਂ ਭੈਣਾਂ ਨੂੰ ਉਹ ਮੌਕਾ ਜ਼ਰੂਰ ਦੇਵਾਂਗੀ ਤਾਂ ਕਿ ਉਹਨਾਂ ਵੱਲ ਦੇਖ ਕੇ ਬਾਕੀ ਹੋਰ ਮਾਂ-ਪਿਓ ਇਹ ਸੋਚਣ 'ਤੇ ਮਜਬੂਰ ਹੋ ਜਾਣ ਕਿ ਧੀਆਂ ਕਦੇ ਬੋਝ ਨਹੀਂ ਹੁੰਦੀਆਂ, ਸਗੋਂ ਪੁੱਤਾਂ ਨਾਲੋਂ ਵੱਧ ਕੇ ਹੁੰਦੀਆਂ ਨੇ। ਫਿਰ ਗੁਰੀ ਉਸੇ ਚਿਹਰੇ ਵੱਲ ਦੇਖਦੇ ਹੋਏ ਕਹਿਣ ਲੱਗਾ, ਜੋਬਨ, ਸਾਡੇ ਵਿਆਹ ਨੂੰ ਸਾਲ ਹੋਣ ਵਾਲਾ ਆ, ਮੈਂ ਹਲੇ ਵੀ ਤੈਨੂੰ ਪੂਰੀ ਤਰ੍ਹਾਂ ਸਮਝ ਨਹੀਂ ਪਾਇਆ। ਜਦ ਵੀ ਮੈਨੂੰ ਲੱਗਦਾ ਏ ਕਿ ਮੈਂ ਤੈਨੂੰ ਪੂਰੀ ਤਰ੍ਹਾਂ ਜਾਣ ਚੁੱਕਾ ਆ, ਤੂੰ ਉਦੋਂ ਹੀ ਕੋਈ ਨਵੀਂ ਗੱਲ ਕਰਕੇ ਮੈਨੂੰ ਚੱਕਰਾਂ 'ਚ ਪਾ ਦਿੰਦੀ ਏ। ਜੋਬਨ, ਜਨਾਬ ਇੱਕ ਔਰਤ ਨੂੰ ਸਮਝਣਾ ਇੰਨਾ ਵੀ ਆਸਾਨ ਨਹੀਂ ਹੁੰਦਾ। ਕਹਿੰਦੇ ਔਰਤ ਦਾ ਜਿਹੜਾ ਦਿਲ ਹੁੰਦਾ ਏ ਨਾ, ਉਹ ਸਮੁੰਦਰ ਤੋਂ ਵੀ ਗਹਿਰਾ ਹੁੰਦਾ ਏ, ਜਿੱਥੇ ਉਸ ਦੀ ਜ਼ਿੰਦਗੀ ਦੇ ਖੱਟੇ ਮਿੱਠੇ, ਚੰਗੇ ਬੁਰੇ ਉਹ ਸਭ ਅਹਿਸਾਸ ਦੱਬੇ ਪਏ ਹੁੰਦੇ ਆ, ਜੋ ਉਹ ਨਾ ਤਾਂ ਕਦੇ ਆਪਣੇ ਪੇਕਿਆਂ ਨਾਲ ਸ਼ੇਅਰ ਕਰਦੀ ਆ ਤੇ ਨਾ ਹੀ ਆਪਣੇ ਸਹੁਰਿਆਂ ਨਾਲ। ਗੁਰੀ, ਯਾਰ ਆਹ ਤਾਂ ਤੂੰ ਮੈਨੂੰ ਹੋਰ ਹੀ ਚੱਕਰਾਂ 'ਚ ਪਾਈ ਜਾਨੀ ਏ, ਚਲੋ ਉੱਠੋ ਆਪਾਂ ਘਰ ਨੂੰ ਚੱਲੀਏ। ਫਿਰ ਉਹ ਦੋਵੇਂ ਹੱਥਾਂ 'ਚ ਹੱਥ ਪਾ ਕੇ ਆਪਣੇ ਘਰ ਵੱਲ ਨੂੰ ਚੱਲ ਪਏ। ਘਰ ਆ ਕੇ ਦੋਵੇਂ ਆਪਣੇ ਕਮਰੇ 'ਚ ਆਏ ਤੇ ਬੈੱਡ 'ਤੇ ਲੇਟ ਗਏ। ਗੁਰੀ ਜੋਬਨ ਨੂੰ ਆਪਣੀਆਂ ਬਾਹਾਂ 'ਚ ਲੈਂਦੇ ਹੋਏ ਕਹਿਣ ਲੱਗਾ, ਜੋਬਨ ਸੋ ਜਾਓ, ਸਾਰਾ ਦਿਨ ਮੇਰੀ ਜਾਨ ਕੰਮ ਕਰਦੀ ਥੱਕ ਜਾਂਦੀ ਏ। ਗੁਰੀ ਉਸਦੇ ਸਿਰ ਨੂੰ ਪਿਆਰ ਨਾਲ ਪਲੋਸਣ ਲੱਗਾ। ਜੋਬਨ ਨੂੰ ਪਈ ਨੂੰ ਕਦ ਨੀਂਦ ਆ ਗਈ ਉਸ ਨੂੰ ਪਤਾ ਹੀ ਨਾ ਲੱਗਿਆ। ਸਵੇਰੇ ਘਰ ਦੇ ਸਾਰੇ ਕੰਮ ਕਰਕੇ ਜੋਬਨ ਤਿਆਰ ਹੋ ਕੇ ਆਪਣੇ ਕੰਮ ਤੇ ਛੱਡਣ ਲਈ ਬਾਣੀ ਨੂੰ ਕਹਿਣ ਲੱਗੀ ਤਾਂ ਬਾਣੀ ਭਾਬੀ ਦੀ ਗੱਲ ਸੁਣ ਕੇ ਉਸ ਨੂੰ ਕਹਿਣ ਲੱਗੀ, ਭਾਬੀ ਮੇਰੀ ਗੱਡੀ ਤਾਂ ਖਰਾਬ ਏ, ਉਹ ਸਟਾਰਟ ਹੀ ਨਹੀਂ ਹੋ ਰਹੀ। ਫਿਰ ਜਦੋਂ ਉਹ ਉੱਪਰ ਆਪਣੇ ਕਮਰੇ 'ਚ ਜਾਣ ਲੱਗੀ ਤਾਂ ਗੁਰੀ ਨੂੰ ਹੇਠਾਂ ਆਉਂਦੀ ਦੇਖ ਕੇ ਕਹਿਣ ਲੱਗੀ, ਗੁਰੀ ਤੁਸੀਂ ਮੈਨੂੰ ਕੰਮ ਤੇ ਛੱਡ ਆਉਂਗੇ? ਮੈਂ ਪਹਿਲਾਂ ਹੀ ਲੇਟ ਹੋ ਗਈ ਹਾਂ। ਫਿਰ ਉਸਦੀ ਗੱਲ ਸੁਣ ਕੇ ਗੁਰੀ ਕਹਿਣ ਲੱਗਾ, ਤੂੰ ਜੋਬਨ ਚੱਲ ਬਾਹਰ, ਮੈਂ ਆਇਆ ਗੱਡੀ ਦੀ ਚਾਬੀ ਲੈ ਕੇ।
ਜਦ ਜੋਬਨ ਬਾਹਰ ਆਈ ਤਾਂ ਬਾਹਰ ਆਪਣੀ ਪਾਰਕਿੰਗ 'ਚ ਇੱਕ ਨਵੀਂ ਗੱਡੀ ਖੜ੍ਹੀ ਦੇਖ ਕੇ ਉਸਦੇ ਕੋਲ ਜਾ ਕੇ ਹੈਰਾਨ ਨਾਲ ਦੇਖਣ ਲੱਗੀ। ਇੰਨੇ ਨੂੰ ਸਾਰੇ ਘਰ ਦੇ ਵੀ ਬਾਹਰ ਆ ਗਏ ਤੇ ਇਕੱਠੇ ਕਹਿਣ ਲੱਗੇ, ਹੈਪੀ ਬਰਥਡੇ ਜੋਬਨ। ਉਹਨਾਂ ਦਾ ਹੈਪੀ ਬਰਥਡੇ ਸੁਣ ਕੇ ਉਸ ਵੇਲੇ ਜੋਬਨ ਨੂੰ ਯਾਦ ਆਇਆ ਕਿ ਅੱਜ ਤਾਂ ਉਸ ਦਾ ਬਰਥਡੇ ਆ ਤੇ ਉਹ ਤਾਂ ਭੁੱਲੀ ਹੀ ਫਿਰਦੀ ਆ। ਫਿਰ ਗੁਰੀ ਉਸਦੇ ਕੋਲ ਆ ਕੇ ਉਸ ਨੂੰ ਉਸਦੀ ਨਵੀਂ ਗੱਡੀ ਦੀ ਚਾਬੀ ਫੜਾਉਂਦੇ ਹੋਏ ਕਹਿਣ ਲੱਗਾ, ਹੈਪੀ ਬਰਥਡੇ ਮੇਰੀ ਸਰਦਾਰਨੀਏ, ਰੱਬ ਕਰੇ ਤੂੰ ਇੱਦਾਂ ਹੀ ਹਮੇਸ਼ਾ ਮੇਰੇ ਵਿਹੜੇ 'ਚ ਖਿੜ ਖਿੜ ਕੇ ਹੱਸਦੀ ਵਸਦੀ ਰਹੇ। ਜੋਬਨ ਨੇ ਗੁਰੀ ਨੂੰ ਘੁੱਟ ਕੇ ਆਪਣੀ ਗਲ ਨਾਲ ਲਗਾ ਲਿਆ ਤੇ ਕਿਹਾ, ਗੁਰਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਮੇਰੇ ਬਰਥਡੇ ਨੂੰ ਇੰਨਾ ਸੋਹਣਾ ਤੇ ਯਾਦਗਾਰ ਬਣਾਉਣ ਲਈ। ਪਰ ਤੁਹਾਨੂੰ ਕਿਵੇਂ ਪਤਾ ਲੱਗਾ ਮੈਨੂੰ ਇਹੀ ਗੱਡੀ ਬਹੁਤ ਪਸੰਦ ਆ? ਗੁਰੀ, ਤੇਰੀ ਛੋਟੀ ਭੈਣ ਬਾਣੀ ਨੇ, ਉਸੇ ਨੇ ਹੀ ਮੈਨੂੰ ਦੱਸਿਆ ਕਿ ਜੋਬਨ ਨੂੰ ਫੋਰਡ ਰੈਪਟਰ ਦਾ ਪਿਕਅਪ ਟਰੱਕ ਬਹੁਤ ਪਸੰਦ ਆ। ਸੱਚੀ ਤੇਰੀ ਪਸੰਦ ਦਾ ਬਹੁਤ ਹੀ ਜ਼ਬਰਦਸਤ ਆ। ਇਹ ਤਾਂ ਮੇਰਾ ਵੀ ਡ੍ਰੀਮ ਵੀ ਟਰੱਕ ਸੀ, ਮੈਂ ਕਦੋਂ ਦਾ ਸੋਚ ਰਿਹਾ ਸੀ ਲੈਣ ਨੂੰ। ਚਲੋ ਅੱਜ ਤੁਹਾਡੇ ਬਹਾਨੇ ਮੇਰਾ ਵੀ ਸ਼ੌਂਕ ਪੂਰਾ ਹੋ ਗਿਆ। ਆਓ ਹੁਣ ਆਪਣੀ ਗੱਡੀ 'ਚ ਬੈਠੋ, ਆਰਾਮ ਨਾਲ ਡਰਾਈਵ ਕਰਨਾ, ਇਸ ਦਾ ਇੰਜਨ ਬਹੁਤ ਪਾਵਰਫੁੱਲ ਹੈ। ਫਿਰ ਜੋਬਨ ਆਪਣੇ ਬੇਬੇ ਦੇ ਕੋਲ ਆਈ ਤੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਿਆ। ਉਹਨਾਂ ਨੇ ਉਸ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਫਿਰ ਭੂਆ ਨੇ ਵੀ ਉਸ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ। ਜਦ ਬਾਣੀ ਦੀ ਵਾਰੀ ਆਈ ਤਾਂ ਉਹ ਕਹਿਣ ਲੱਗੀ, ਭਾਬੀ ਹੈਪੀ ਬਰਥਡੇ, ਤੁਸੀਂ ਤਾਂ ਬਹੁਤ ਲੱਕੀ ਹੋ ਜੋ ਇੰਨੀ ਵਧੀਆ ਤੁਹਾਨੂੰ ਗੱਡੀ ਮਿਲੀ ਆ, ਮੈਨੂੰ ਇੱਕ ਝੂਟਾ ਮਿਲੇਗਾ? ਜੋਬਨ ਨੇ ਬਾਣੀ ਨੂੰ ਘੁੱਟ ਕੇ ਆਪਣੀ ਗਲ ਨਾਲ ਲਗਾ ਕੇ ਕਹਿਣ ਲੱਗੀ, ਝੂਟਾ ਕਿਉਂ, ਇਹ ਤੇਰੀ ਹੀ ਤਾਂ ਹੈ। ਸ਼ਾਮ ਨੂੰ ਆਪਾਂ ਸਾਰੇ ਘੁੰਮਣ ਚੱਲਾਂਗੇ ਤੇ ਤੂੰ ਇਸ ਨੂੰ ਡਰਾਈਵ ਕਰੇਂਗੀ, ਠੀਕ ਹੈ? ਬਾਣੀ, ਹਾਂਜੀ। ਫਿਰ ਜੋਬਨ ਆ ਕੇ ਆਪਣੀ ਗੱਡੀ 'ਚ ਬੈਠ ਗਈ ਤੇ ਸਭ ਨੇ ਉਸ ਨੂੰ ਹੱਥ ਹਿਲਾ ਕੇ ਬਾਈ ਕੀਤਾ। ਦੁਪਹਿਰ ਨੂੰ ਜਦ ਜੋਬਨ ਆਪਣਾ ਕੰਮ ਕਰ ਰਹੀ ਸੀ ਤਾਂ ਰਿਸੈਪਸ਼ਨ ਵਾਲੀ ਕੁੜੀ ਉਸ ਦੇ ਕੋਲ ਆ ਕੇ ਕਹਿਣ ਲੱਗੀ, ਮੈਡਮ ਬਾਹਰ ਇੱਕ ਮੁੰਡਾ ਆਇਆ ਏ ਜੋ ਖੁਦ ਨੂੰ ਤੁਹਾਡਾ ਦਿਓਰ ਦੱਸ ਰਿਹਾ ਆ, ਉਸ ਦੇ ਨਾਲ ਕੋਈ ਕੁੜੀ ਵੀ ਏ। ਜੋਬਨ, ਤੂੰ ਚੱਲ ਕੇ ਉਹਨਾਂ ਨੂੰ ਬਿਠਾ, ਮੈਂ ਆਉਣੀ ਆ। ਫਿਰ ਕੁਝ ਦੇਰ ਬਾਅਦ ਜਦ ਜੋਬਨ ਵੇਟਿੰਗ ਹਾਲ 'ਚ ਆਈ ਤਾਂ ਜੈਰੀ ਤੇ ਰੂਬਲ ਨੂੰ ਬੈਠਿਆਂ ਦੇਖ ਕੇ ਕਹਿਣ ਲੱਗੀ, ਬਈ ਅੱਜ ਇਹ ਜੋੜੀ ਮੇਰੀ ਦੁਕਾਨ ਦਾ ਰਾਹ ਕਿਵੇਂ ਭੁੱਲ ਗਈ, ਸਭ ਸੁੱਖ ਸਾਂਦ ਤਾਂ ਹੈ ਨਾ? ਫਿਰ ਜੋਬਨ ਆ ਕੇ ਉਹਨਾਂ ਦੇ ਕੋਲ ਬੈਠਦਿਆਂ ਕਹਿਣ ਲੱਗੇ, ਬੈਠੋ ਬੈਠੋ, ਪਹਿਲਾਂ ਇਹ ਦੱਸੋ ਕੀ ਖਾਓਗੇ ਪੀਓਗੇ? ਜੈਰੀ, ਭਾਬੀ ਉਹ ਸਭ ਬਾਅਦ ਵਿੱਚ, ਪਹਿਲਾਂ ਤੁਸੀਂ ਆਪਣਾ ਬਰਥਡੇ ਗਿਫਟ ਫੜੋ। ਕਹਿ ਕੇ ਦੋਵਾਂ ਨੇ ਹੈਪੀ ਬਰਥਡੇ ਵਿਸ਼ ਕੀਤਾ। ਜੋਬਨ ਉਹਨਾਂ ਦੇ ਹੱਥੋਂ ਡੱਬੇ ਫੜ ਕੇ ਖੋਲ੍ਹ ਕੇ ਦੇਖਦੀ ਹੋਈ ਕਹਿਣ ਲੱਗੀ, ਹਾਂ ਇਹ ਬੱਚਿਆਂ ਦੇ ਕੰਗਣ ਤਾਂ ਕਿੰਨੇ ਪਿਆਰੇ ਆ। ਜੈਰੀ, ਭਾਬੀ ਇਹ ਘਰ ਵਿੱਚ ਆਉਣ ਵਾਲੇ ਉਸ ਨਿੱਕੇ ਜਿਹੇ ਮਹਿਮਾਨ ਲਈ ਸਾਡੇ ਦੋਵਾਂ ਵੱਲੋਂ ਗਿਫਟ ਆ। ਜੋਬਨ, ਬਹੁਤ ਪਿਆਰਾ ਗਿਫਟ ਆ, ਸ਼ੁਕਰੀਆ ਇਸ ਦੇ ਲਈ, ਪਰ ਇਹ ਗਿਫਟ ਖਰੀਦਿਆ ਕਿਸ ਨੇ ਆ? ਤੇਰੇ ਕੰਮ ਤਾਂ ਨਹੀਂ ਲੱਗਦੀ ਮੈਨੂੰ ਇਹ। ਜੈਰੀ, ਕਿਉਂ ਮੈਂ ਸਹੀ ਕਿਹਾ ਨਾ? ਜੈਰੀ, ਹਾਂਜੀ ਇਹ ਗਿਫਟ ਤੁਹਾਡੀ ਹੋਣ ਵਾਲੀ ਦਰਾਣੀ ਨੇ ਖਰੀਦਿਆ ਆ। ਫਿਰ ਰੂਬਲ ਜੋਬਨ ਨੂੰ ਕੰਗਣ ਦੇਖਦੇ ਹੋਏ ਦੇਖ ਕੇ ਕਹਿਣ ਲੱਗੀ, ਕੀ ਹੋਇਆ ਭਾਬੀ, ਕੰਗਣ ਪਸੰਦ ਨਹੀਂ ਆਏ?
ਜੋਬਨ, ਲੈ ਦੱਸ ਕਮਲੀਏ, ਤੂੰ ਇੰਨੇ ਪਿਆਰ ਨਾਲ ਦਿੱਤੇ ਆ, ਪਸੰਦ ਕਿਉਂ ਨਹੀਂ ਆਉਣਗੇ? ਇੰਨੇ ਨੂੰ ਉਹਨਾਂ ਦੀ ਕੌਫੀ ਵੀ ਆ ਗਈ। ਬੈਠੇ ਹੋਏ ਉਹ ਨਾਲੇ ਗੱਲਾਂ ਮਾਰਦੇ ਰਹੇ, ਨਾਲੇ ਕੌਫੀ ਪੀਂਦੇ ਰਹੇ। ਜਦ ਜੈਰੀ ਤੇ ਰੂਬਲ ਕੌਫੀ ਪੀ ਕੇ ਉੱਠ ਕੇ ਜਾਣ ਲੱਗੇ ਤਾਂ ਜੋਬਨ ਜੈਰੀ ਨੂੰ ਕਹਿਣ ਲੱਗੀ, ਜੈਰੀ, ਅੱਜ ਰਾਤ ਸਾਰੀ ਫੈਮਿਲੀ ਬਾਹਰ ਡਿਨਰ ਕਰਨ ਲਈ ਜਾ ਰਹੀ ਆ, ਤੂੰ ਇੱਕ ਕੰਮ ਕਰੀਂ, ਰੂਬਲ ਨੂੰ ਆਪਣੇ ਨਾਲ ਹੀ ਲੈ ਆਈਂ, ਇਸੇ ਬਹਾਨੇ ਰੂਬਲ ਦੀ ਸਭ ਨਾਲ ਮੁਲਾਕਾਤ ਵੀ ਹੋ ਜਾਊ। ਫਿਰ ਉਹ ਦੋਵੇਂ ਠੀਕ ਹੈ ਕਹਿ ਕੇ ਉੱਠ ਕੇ ਬਾਹਰ ਨੂੰ ਚੱਲ ਪਏ। ਸ਼ਾਮ ਨੂੰ ਸਾਰਾ ਕੰਮ ਨਿਬੇੜ ਕੇ ਜੋਬਨ ਜਲਦੀ ਨਾਲ ਘਰ ਲਈ ਨਿਕਲ ਪਈ। ਉਸ ਦੀ ਸ਼ਾਪ ਤੇ ਕੰਮ ਕਰਨ ਵਾਲੀਆਂ ਕੁੜੀਆਂ ਦਾ ਰੋਜ਼ ਦਾ ਆਉਣ ਜਾਣ 'ਚ ਕਿੰਨਾ ਟਾਈਮ ਖਰਾਬ ਹੋ ਜਾਂਦਾ ਸੀ, ਸੋ ਇਸ ਉਹ ਹੁਣ ਸ਼ਾਪ ਦੀ ਦੂਜੀ ਮੰਜ਼ਲ ਤੇ ਬਣੇ ਘਰ ਵਿੱਚ ਹੀ ਰਹਿਣ ਲੱਗ ਪਈਆਂ ਸਨ। ਛੇ ਕੁ ਵਜੇ ਜੋਬਨ ਘਰ ਪਹੁੰਚ ਗਈ। ਆ ਕੇ ਉਹ ਜਲਦੀ ਨਾਲ ਨਹਾਉਣ ਚਲੀ ਗਈ। ਜਦੋਂ ਨਹਾ ਧੋ ਕੇ ਬਾਹਰ ਆਈ ਤਾਂ ਗੁਰੀ ਪਹਿਲਾਂ ਹੀ ਕਮਰੇ 'ਚ ਆਇਆ ਬੈਠਾ ਸੀ। ਉਸ ਨੂੰ ਦੇਖ ਕੇ ਜੋਬਨ ਆਪਣੇ ਵਾਲ ਸੁਕਾਉਂਦੇ ਹੋਏ ਕਹਿਣ ਲੱਗੀ, ਹਾਂਜੀ ਹੁਣ ਜਾਓ, ਤੁਸੀਂ ਵੀ ਨਹਾ ਧੋ ਕੇ ਤਿਆਰ ਹੋ ਜਾਓ। ਗੁਰੀ ਉੱਠ ਕੇ ਉਸਦੇ ਕੋਲ ਆਇਆ ਤੇ ਪਿੱਛੋਂ ਉਸ ਨੂੰ ਜੱਫੀ ਪਾਉਂਦਿਆਂ ਕਹਿਣ ਲੱਗਾ, ਜੋਬਨ ਯਾਰ, ਤੂੰ ਪਿਛਲੇ ਕੁਝ ਦਿਨਾਂ ਮੈਨੂੰ ਦੋ ਖੁਸ਼ਖਬਰੀਆਂ ਦੇ ਕੇ ਬਾਹਲਾ ਹੀ ਖੁਸ਼ ਕਰ ਦਿੱਤਾ ਆ। ਪਹਿਲਾਂ ਸਾਡੇ ਬੇਬੀ ਦੇ ਆਉਣ ਦੀ ਤੇ ਹੁਣ ਮੇਰੀ ਜਾਨ ਦਾ ਬਰਥਡੇ। ਬੋਲੋ ਕੀ ਚਾਹੀਦਾ ਆ ਤੁਹਾਨੂੰ ਅੱਜ ਫਿਰ ਇਸ ਖਾਸ ਦਿਨ ਉੱਤੇ? ਜੋਬਨ, ਸਰਦਾਰ ਜੀ, ਮੈਨੂੰ ਤਾਂ ਤੁਸੀਂ ਪਹਿਲਾਂ ਹੀ ਉਮੀਦ ਤੋਂ ਬਹੁਤ ਜ਼ਿਆਦਾ ਦੇ ਚੁੱਕੇ ਹੋ। ਇੰਨਾ ਵਧੀਆ ਇਹ ਹੱਸਦਾ ਖੇਡਦਾ ਪਰਿਵਾਰ, ਇੰਨਾ ਪਿਆਰ ਕਰਨ ਵਾਲੇ ਮਾਮੀ ਜੀ ਤੇ ਸਵੇਰੇ ਸਵੇਰੇ ਇੰਨੀ ਮਹਿੰਗੀ ਗੱਡੀ ਮੈਨੂੰ ਗਿਫਟ ਕਰ ਦਿੱਤੀ। ਹਲੇ ਹੋਰ ਕੋਈ ਚੀਜ਼ ਬਾਕੀ ਆ? ਗੁਰੀ, ਜੋਬਨ ਤੈਨੂੰ ਯਾਦ ਆ, ਮੈਂ ਵਿਆਹ ਤੋਂ ਪਹਿਲਾਂ ਹੀ ਤੈਨੂੰ ਕਿਹਾ ਸੀ, ਮੇਰੀ ਜਾਨ ਇਸ ਦੁਨੀਆ ਦੀ ਹਰ ਚੀਜ਼ ਬੈਸਟ ਡਿਜ਼ਰਵ ਕਰਦੀ ਆ। ਮੈਂ ਤਾਂ ਸਿਰਫ ਉਹੀ ਕਰ ਰਿਹਾ ਜੋ ਮੈਂ ਕਿਹਾ ਸੀ। ਜੋਬਨ ਫਿਰ ਉਸਦੇ ਗਲ ਵਿੱਚ ਬਾਹਾਂ ਪਾਉਂਦੇ ਹੋਏ ਕਹਿਣ ਲੱਗਾ, ਮੈਨੂੰ ਸਭ ਯਾਦ ਆ ਜੀ। ਮੇਰੀ ਜ਼ਿੰਦਗੀ 'ਚ ਦੁਨੀਆ ਭਰ ਦੀਆਂ ਖੁਸ਼ੀਆਂ ਪਾਉਣ ਲਈ ਮੈਂ ਤੁਹਾਡਾ ਕਿਵੇਂ ਧੰਨਵਾਦ ਕਰਾਂ, ਮੈਨੂੰ ਅੱਜ ਤੱਕ ਸਮਝ ਨਹੀਂ ਆਇਆ। ਗੁਰੀ, ਤੁਸੀਂ ਜਦ ਮੈਨੂੰ ਨਸ਼ਿਆਂ 'ਚੋਂ ਕੱਢਣ ਲਈ ਇੰਨੀ ਮਿਹਨਤ ਕਰ ਰਹੇ ਹੋ, ਤੁਹਾਡੀ ਉਸ ਮਿਹਨਤ ਅੱਗੇ ਤਾਂ ਮੇਰਾ ਇਹ ਪਿਆਰ ਕੁਝ ਵੀ ਨਹੀਂ ਆ। ਤੁਹਾਨੂੰ ਪਤਾ ਆ, ਡਾਕਟਰ ਕਹਿ ਰਿਹਾ ਸੀ ਹੁਣ ਮੈਨੂੰ ਜ਼ਿਆਦਾ ਦੇਰ ਦਵਾਈ ਖਾਣ ਦੀ ਲੋੜ ਨਹੀਂ, ਮੈਂ ਹੁਣ ਪਹਿਲਾਂ ਨਾਲੋਂ ਕਾਫੀ ਠੀਕ ਹਾਂ। ਜੋਬਨ, ਸੱਚੀ ਇਹ ਹੋਇਆ ਨਾ ਫਿਰ ਮੇਰਾ ਅਸਲੀ ਬਰਥਡੇ ਗਿਫਟ? ਗੁਰੀ ਜੋਬਨ ਨੂੰ ਘੁੱਟ ਕੇ ਗਲ ਨਾਲ ਲਗਾਉਂਦਿਆਂ ਕਹਿਣ ਲੱਗਾ, ਜੋਬਨ, ਜੇ ਤੂੰ ਮੇਰੇ ਨਾਲ ਨਾ ਹੁੰਦੀ ਤਾਂ ਮੈਂ ਸ਼ਾਇਦ ਇਹ ਸਭ ਕਦੇ ਵੀ ਨਹੀਂ ਕਰ ਪਾਉਂਦਾ ਜੋ ਮੈਂ ਤੇਰਾ ਸਾਥ ਪਾ ਕੇ ਕੀਤਾ। ਜੋਬਨ, ਮੈਂ ਤਾਂ ਜੀ ਸਿਰਫ ਇੱਕ ਚੰਗੇ ਪਤਨੀ ਹੋਣ ਦਾ ਫਰਜ਼ ਨਿਭਾਇਆ ਆ, ਬਾਕੀ ਤਾਂ ਤੁਹਾਡਾ ਹੌਸਲਾ ਤੇ ਹਿੰਮਤ ਕਰਕੇ ਹੀ ਆ ਜਿਸ ਦੇ ਕਰਕੇ ਤੁਸੀਂ ਇੱਥੇ ਤੱਕ ਆ ਪਾਏ। ਪਤਾ ਆ, ਜੇ ਇਨਸਾਨ ਚਾਹੇ ਨਾ ਤਾਂ ਉਹ ਕੁਝ ਵੀ ਕਰ ਸਕਦਾ ਏ, ਬਸ ਲੋੜ ਆ ਉਸਨੂੰ ਹਿੰਮਤ ਤੇ ਹੌਸਲੇ ਦੀ ਤੇ ਕੋਈ ਆਪਣੇ ਦੀ ਜੋ ਹਰ ਪਲ ਉਸਦਾ ਸਾਥ ਦੇਵੇ, ਉਸਦੀ ਹਿੰਮਤ ਵਧਾਏ।
ਫਿਰ ਗੁਰੀ ਜੋਬਨ ਦਾ ਮੱਥਾ ਚੁੰਮਦੇ ਹੋਏ ਕਹਿਣ ਲੱਗਾ, ਜੋਬਨ, ਤੂੰ ਬਸ ਸਾਰੀ ਉਮਰ ਮੈਨੂੰ ਐਵੇਂ ਹੀ ਪਿਆਰ ਕਰਦੀ ਰਹੀਂ, ਮੈਂ ਤੇਰੇ ਬੁੱਲ੍ਹਾਂ ਤੋਂ ਹਾਸੇ ਕਦੇ ਦੂਰ ਨਹੀਂ ਜਾਣ ਦੇਵਾਂਗਾ। ਕਹਿ ਕੇ ਉਹ ਨਹਾਉਣ ਲਈ ਚਲਾ ਗਿਆ। ਕੁਝ ਦੇਰ ਬਾਅਦ ਗੁਰੀ ਵੀ ਨਹਾ ਧੋ ਕੇ ਆ ਗਿਆ ਤਾਂ ਦੇਖਿਆ ਸਾਹਮਣੇ ਜੋਬਨ ਸ਼ੀਸ਼ੇ ਮੂਹਰੇ ਲਹਿੰਗਾ ਪਾ ਕੇ ਖੜੀ ਤਿਆਰ ਹੋ ਰਹੀ ਸੀ। ਗੁਰੀ ਆ ਕੇ ਉਸ ਨੂੰ ਜੱਫੀ ਪਾਉਂਦੇ ਹੋਏ ਕਹਿਣ ਲੱਗਾ, ਜੋਬਨ, ਮੈਨੂੰ ਅੱਜ ਫਿਰ ਪਿਆਰ ਹੋ ਗਿਆ। ਜੋਬਨ, ਅੱਛਾ ਜੀ, ਪਰ ਕਿਸ ਨਾਲ? ਗੁਰੀ, ਤੈਨੂੰ ਇੰਨੀ ਸੋਹਣੀ ਤਿਆਰ ਹੋਈ ਦੇਖ ਕੇ ਤੁਹਾਡੇ ਨਾਲ ਜੀ, ਹੋਰ ਕਿਸ ਨਾਲ ਹੋਣਾ ਆ? ਜੋਬਨ, ਪਹਿਲਾਂ ਨਾ ਤੁਸੀਂ ਤਿਆਰ ਹੋ ਜਾਓ, ਪਿਆਰ ਬਾਅਦ 'ਚ ਕਰ ਲੈਣਾ। ਫਿਰ ਗੁਰੀ ਵੀ ਤਿਆਰ ਹੋ ਗਿਆ। ਜਦੋਂ ਉਹ ਦੋਵੇਂ ਤਿਆਰ ਹੋ ਕੇ ਹੇਠਾਂ ਆਏ ਤਾਂ ਘਰ ਦੇ ਬਾਕੀ ਮੈਂਬਰ ਪਹਿਲਾਂ ਹੀ ਹਾਲ 'ਚ ਬੈਠੇ ਉਹਨਾਂ ਦੀ ਰਾਹ ਦੇਖ ਰਹੇ ਸਨ। ਫਿਰ ਉਹ ਸਾਰੇ ਬਾਹਰ ਨੂੰ ਚੱਲ ਪਏ। ਜੋਬਨ ਨੇ ਬਾਣੀ ਦੀ ਗੱਡੀ ਦੀ ਚਾਬੀ ਉਸ ਤੋਂ ਫੜ ਕੇ ਉਸ ਨੂੰ ਆਪਣੀ ਨਵੀਂ ਗੱਡੀ ਦੀ ਚਾਬੀ ਫੜਾ ਦਿੱਤੀ। ਜੋਬਨ ਆਪਣੀ ਮੰਮੀ ਤੇ ਭੂਆ ਨੂੰ ਨਾਲ ਲੈ ਕੇ ਚੱਲ ਪਈ ਤੇ ਬਾਣੀ ਤੇ ਗੁਰੀ ਉਹ ਦੋਵੇਂ ਵੀ ਫਿਰ ਉਹਨਾਂ ਮਗਰ ਹੀ ਚੱਲ ਪਏ। ਅੱਧੇ ਘੰਟੇ ਬਾਅਦ ਉਹ ਸਾਰੇ ਰੈਸਟੋਰੈਂਟ ਪਹੁੰਚ ਗਏ। ਗੁਰੀ ਨੇ ਪੂਰਾ ਹਾਲ ਹੀ ਜੋਬਨ ਦੇ ਬਰਥਡੇ ਲਈ ਬੁੱਕ ਕਰਵਾਇਆ ਹੋਇਆ ਸੀ। ਜਦੋਂ ਉਹ ਆ ਕੇ ਹਾਲ 'ਚ ਬੈਠੇ ਤਾਂ ਕੁਝ ਦੇਰ ਬਾਅਦ ਜੈਰੀ ਵੀ ਰੂਬਲ ਨੂੰ ਨਾਲ ਲੈ ਕੇ ਉੱਥੇ ਆ ਗਿਆ। ਫਿਰ ਜੋਬਨ ਖੜੀ ਹੋ ਕੇ ਰੂਬਲ ਨੂੰ ਸਾਰਿਆਂ ਨਾਲ ਮਿਲਵਾਉਂਦੇ ਹੋਏ ਕਹਿਣ ਲੱਗੀ, ਮੰਮੀ ਜੀ, ਭੂਆ ਜੀ, ਇਹ ਆ ਰੂਬਲ, ਮੇਰੀ ਹੋਣ ਵਾਲੀ ਦਰਾਣੀ ਤੇ ਤੁਹਾਡੀ ਨੂੰਹ ਤੇ ਬਾਣੀ ਦੀ ਛੋਟੀ ਭਾਬੀ। ਫਿਰ ਰੂਬਲ ਨੇ ਮੰਮੀ ਭੂਆ ਹੁਣਾਂ ਦੇ ਪੈਰੀਂ ਹੱਥ ਲਗਾਇਆ, ਗੁਰੀ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਬਾਣੀ ਨੂੰ ਗਲ ਨਾਲ ਲਾ ਕੇ ਮਿਲੀ। ਫਿਰ ਉਹ ਬੈਠ ਕੇ ਗੱਲਾਂ ਬਾਤਾਂ ਮਾਰਨ ਲੱਗੇ। ਕੁਝ ਦੇਰ ਬਾਅਦ ਜੋਬਨ ਦਾ ਬਰਥਡੇ ਕੇਕ ਵੀ ਆ ਗਿਆ, ਜਿਸ ਦੇ ਉੱਤੇ ਗੁਰੀ ਤੇ ਜੋਬਨ ਦੀ ਰਿਸੈਪਸ਼ਨ ਪਾਰਟੀ ਤੇ ਨੱਚਦਿਆਂ ਹੋਇਆਂ ਦੀ ਖਿੱਚੀ ਹੋਈ ਤਸਵੀਰ ਲਗਵਾਈ ਹੋਈ ਸੀ। ਜੋਬਨ ਤੇ ਗੁਰੀ ਦੋਨਾਂ ਨੇ ਮਿਲ ਕੇ ਬਰਥਡੇ ਦਾ ਕੇਕ ਕੱਟਿਆ। ਸਾਰੇ ਮਿਲ ਕੇ ਹੈਪੀ ਬਰਥਡੇ ਗਾ ਰਹੇ ਸਨ ਤੇ ਨਾਲ ਤਾੜੀਆਂ ਮਾਰ ਰਹੇ ਸਨ। ਤੇ ਫਿਰ ਗੁਰੀ ਨੇ ਕੇਕ ਦਾ ਟੁਕੜਾ ਚੱਕ ਕੇ ਜੋਬਨ ਨੂੰ ਖਵਾਇਆ ਤੇ ਉਸ ਨੂੰ ਬਰਥਡੇ ਦੀਆਂ ਵਧਾਈਆਂ ਦਿੱਤੀਆਂ। ਫਿਰ ਜੋਬਨ ਨੇ ਗੁਰੀ ਨੂੰ ਕੇਕ ਖਵਾਇਆ। ਉਸ ਤੋਂ ਬਾਅਦ ਵਾਰੀ-ਵਾਰੀ ਸਭ ਨੇ ਜੋਬਨ ਨੂੰ ਕੇਕ ਖਵਾਇਆ ਤੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਉਸ ਤੋਂ ਬਾਅਦ ਉਹ ਸਾਰੇ ਬੈਠੇ ਗੱਲਾਂ ਬਾਤਾਂ ਮਾਰਦੇ ਰਹੇ। ਅੱਧੇ ਘੰਟੇ ਬਾਅਦ ਉਹਨਾਂ ਸਭ ਦਾ ਡਿਨਰ ਵੀ ਆ ਗਿਆ। ਸਾਰਿਆਂ ਨੇ ਇਕੱਠੇ ਬੈਠ ਕੇ ਡਿਨਰ ਕੀਤਾ। ਖਾਣਾ ਖਾਂਦਿਆਂ ਤੇ ਗੱਲਾਂ ਬਾਤਾਂ ਕਰਦਿਆਂ ਨੂੰ ਉਹਨਾਂ ਨੂੰ ਕਦ ਰਾਤ ਦੇ ਗਿਆਰਾਂ ਵੱਜ ਗਏ, ਕਿਸੇ ਨੂੰ ਪਤਾ ਹੀ ਨਾ ਲੱਗਾ। ਫਿਰ ਰੂਬਲ ਆਪਣੀ ਗੱਡੀ ਵੱਲ ਦੇਖਦੇ ਹੋਏ ਆਪਣੇ ਘਰ ਨੂੰ ਜਾਣ ਦਾ ਕਹਿਣ ਲੱਗੀ। ਜਦ ਜੈਰੀ ਬਾਣੀ ਤੋਂ ਉਸ ਦੀ ਗੱਡੀ ਦੀ ਚਾਬੀ ਮੰਗਣ ਲੱਗਾ ਤਾਂ ਬਾਣੀ ਕਹਿਣ ਲੱਗੀ, ਵੀਰੇ, ਤੁਹਾਨੂੰ ਪਤਾ ਹੀ ਆ ਨਾ, ਮੈਂ ਆਪਣੀ ਗੱਡੀ ਦੀ ਚਾਬੀ ਕਿਸੇ ਨੂੰ ਨਹੀਂ ਦਿੰਦੀ। ਤਾਂ ਉਸ ਦੀ ਗੱਲ ਸੁਣ ਕੇ ਜੋਬਨ ਕਹਿਣ ਲੱਗੀ, ਬਾਣੀ, ਆ ਫੜ ਆਪਣੀ ਗੱਡੀ ਦੀ ਚਾਬੀ, ਮੇਰੀ ਗੱਡੀ ਦੀ ਚਾਬੀ ਜੈਰੀ ਨੂੰ ਫੜਾ ਦੇ, ਰੂਬਲ ਲੇਟ ਹੋ ਰਹੀ ਆ, ਉਸਨੇ ਸਵੇਰੇ ਕੰਮ ਤੇ ਵੀ ਜਾਣਾ ਆ। ਜੈਰੀ ਬਾਣੀ ਤੋਂ ਜੋਬਨ ਦੀ ਗੱਡੀ ਦੀ ਚਾਬੀ ਲੈ ਕੇ ਰੂਬਲ ਨੂੰ ਨਾਲ ਲੈ ਕੇ ਬਾਹਰ ਆ ਗਿਆ। ਜਦੋਂ ਉਹ ਰੂਬਲ ਨੂੰ ਛੱਡ ਕੇ ਵਾਪਸ ਆਇਆ ਤਾਂ ਪਾਰਕਿੰਗ 'ਚ ਪਹਿਲਾਂ ਹੀ ਗੁਰੀ ਹੁਣ ਖੜੇ ਉਸ ਦਾ ਇੰਤਜ਼ਾਰ ਕਰ ਰਹੇ ਸਨ। ਜੈਰੀ ਗੱਡੀ 'ਚੋਂ ਉਤਰ ਕੇ ਉਹਨਾਂ ਕੋਲ ਆ ਕੇ ਕਹਿਣ ਲੱਗਾ, ਭਾਬੀ ਜੀ, ਵਧਾਈਆਂ ਫਿਰ ਨਵੀਂ ਗੱਡੀ ਦੀਆਂ।
ਜੋਬਨ, ਸਵਾ ਵਧਾਈਆਂ ਤੈਨੂੰ ਵੀ ਵੀਰੇ। ਫਿਰ ਜੈਰੀ ਬਾਣੀ ਨੂੰ ਚਿੜਾਉਂਦੇ ਹੋਏ ਕਹਿਣ ਲੱਗਾ, ਤੇਰੀ ਉਸ ਖਟਾਰਾ ਜਿਹੀ ਕਾਰ ਨਾਲੋਂ ਭਾਬੀ ਦੀ ਗੱਡੀ ਸੌ ਦਰਜੇ ਚੰਗੀ ਆ। ਇਹ ਜਦ ਚੱਲਦੀ ਏ ਨਾ, ਹਵਾ ਨਾਲ ਗੱਲਾਂ ਕਰਦੀ ਆ। ਫਿਰ ਬਾਣੀ ਖਿੱਚਦੇ ਹੋਏ ਕਹਿਣ ਲੱਗੀ, ਤਾਂ ਠੀਕ ਏ, ਫਿਰ ਜਾਓ ਤੁਸੀਂ ਵੀ ਉਸੇ ਗੱਡੀ ਵਿੱਚ ਹੀ, ਮੈਂ ਨਹੀਂ ਕਿਸੇ ਨੂੰ ਵੀ ਆਪਣੇ ਨਾਲ ਲੈ ਕੇ ਜਾਣਾ। ਜੈਰੀ, ਅਸੀਂ ਤਾਂ ਨਵੀਂ ਗੱਡੀ 'ਚ ਜਾਵਾਂਗੇ, ਤੂੰ ਰਹਿ ਇੱਥੇ ਹੀ ਖੜੀ, ਕਹਿ ਕੇ ਉਹ ਸਾਰੇ ਗੱਡੀ 'ਚ ਬੈਠ ਗਏ। ਜੋਬਨ ਬਾਣੀ ਦੀ ਰੋਣੇ ਵਾਲੀ ਬਣੀ ਸ਼ਕਲ ਦੇਖਦੇ ਹੋਏ ਉਸ ਦੇ ਕੋਲ ਆ ਕੇ ਕਹਿਣ ਲੱਗੀ, ਲੈ ਕਮਲੀਆ, ਰੋਣਾ ਨਹੀਂ, ਚੱਲ ਮੈਂ ਤੇਰੇ ਨਾਲ ਚੱਲਾਂਗੀ, ਕਹਿ ਕੇ ਉਹ ਬਾਣੀ ਦੀ ਗੱਡੀ 'ਚ ਬੈਠ ਗਈ। ਫਿਰ ਉਹ ਸਾਰੇ ਘਰ ਆ ਗਏ ਤੇ ਆਪੋ ਆਪਣੇ ਤੇ ਆਪੋ ਆਪਣੇ ਕਮਰਿਆਂ 'ਚ ਸੌਣ ਚਲੇ ਗਏ। ਇੱਦਾਂ ਹੀ ਦਿਨ ਖੁਸ਼ੀ-ਖੁਸ਼ੀ ਬੀਤਣ ਲੱਗੇ। ਜੋਬਨ ਦੀ ਕੱਪੜਿਆਂ ਦੀ ਦੁਕਾਨ ਬਹੁਤ ਵਧੀਆ ਚੱਲ ਪਈ ਸੀ। ਹੁਣ ਤਾਂ ਸਾਰਾ ਦਿਨ ਦੁਕਾਨ ਤੇ ਰਸ਼ ਪਿਆ ਰਹਿੰਦਾ ਸੀ। ਜਿਵੇਂ-ਜਿਵੇਂ ਦਿਨ ਮਹੀਨੇ ਬੀਤ ਰਹੇ ਸਨ, ਉਵੇਂ-ਉਵੇਂ ਜੋਬਨ ਲਈ ਦੁਕਾਨ ਤੇ ਕੰਮ ਕਰਨਾ ਔਖਾ ਹੋ ਰਿਹਾ ਸੀ। ਅੱਜ ਗੁਰੀ ਜੋਬਨ ਨੂੰ ਲੈ ਕੇ ਡਾਕਟਰ ਕੋਲ ਉਸ ਦਾ ਚੈੱਕਅਪ ਕਰਵਾਉਣ ਲਈ ਲੈ ਕੇ ਆਇਆ ਸੀ। ਡਾਕਟਰ ਨੇ ਚੈੱਕਅਪ ਵਗੈਰਾ ਕਰਨੇ ਤੋਂ ਬਾਅਦ ਸਭ ਕੁਝ ਸਹੀ ਹੋਣ ਦੀ ਗੱਲ ਕਹੀ, ਨਾਲ ਹੀ ਜ਼ਰੂਰੀ ਦਵਾਈਆਂ ਵਗੈਰਾ ਵੀ ਲਿਖ ਦਿੱਤੀਆਂ। ਫਿਰ ਗੁਰੀ ਡਾਕਟਰ ਦੇ ਨਾਲ ਸਲਾਹ ਕਰਕੇ ਜੋਬਨ ਨੇ ਆਪਣੇ ਕੰਮ ਤੋਂ ਕੁਝ ਮਹੀਨਿਆਂ ਲਈ ਛੁੱਟੀ ਲੈ ਲਈ। ਹੁਣ ਜੋਬਨ ਘਰ ਹੀ ਹੁੰਦੀ ਸੀ। ਬਾਣੀ ਸਾਰਾ ਦਿਨ ਉਸੇ ਸਿਰਹਾਣੇ ਬੈਠੀ ਰਹਿੰਦੀ ਸੀ। ਹੁਣ ਤੱਕ ਘਰ ਦਾ ਸਾਰਾ ਕੰਮ ਬਾਣੀ ਨੇ ਆਪਣੇ ਹੱਥਾਂ ਵਿੱਚ ਲੈ ਲਿਆ। ਉਹ ਕੁੜੀ ਜਿਸ ਨੇ ਕਦੇ ਚਾਹ ਦਾ ਕੱਪ ਹੀ ਨਹੀਂ ਸੀ ਬਣਾਇਆ, ਹੁਣ ਹਰ ਕੰਮ ਮਿੰਟੋ ਮਿੰਟ ਕਰ ਲੈਂਦੀ ਸੀ। ਬਾਣੀ ਘਰੇ ਰਹਿ ਕੇ ਆਪਣੀ ਨਾਲੇ ਪੜ੍ਹਾਈ ਕਰਦੀ ਸੀ, ਨਾਲੇ ਆਪਣੀ ਭਾਬੀ ਦਾ ਖਿਆਲ ਰੱਖਦੀ ਸੀ। ਜੋਬਨ ਦੀ ਡਿਲੀਵਰੀ ਦਾ ਸਮਾਂ ਵੀ ਨਜ਼ਦੀਕ ਆ ਰਿਹਾ ਸੀ। ਗੁਰੀ ਵੀ ਹੁਣ ਆਪਣੇ ਕੰਮ ਤੋਂ ਦਿਨ 'ਚ ਕਈ ਗੇੜੇ ਘਰ ਮਾਰ ਜਾਂਦਾ ਸੀ। ਇੱਕ ਦਿਨ ਦੁਪਹਿਰੇ ਜੋਬਨ ਤੇ ਬਾਣੀ ਬੈਠੀਆਂ ਕਿਸੇ ਗੱਲ ਤੇ ਹੱਸ ਰਹੀਆਂ ਸਨ ਤਾਂ ਅਚਾਨਕ ਜੋਬਨ ਦੇ ਲੇਬਰ ਪੇਨ ਸ਼ੁਰੂ ਹੋ ਗਈ। ਬਾਣੀ ਨੇ ਭੱਜ ਕੇ ਜਾ ਕੇ ਆਪਣੀ ਬੇਬੇ ਨੂੰ ਬੁਲਾ ਕੇ ਲਿਆਂਦਾ। ਜਦੋਂ ਉਹਨਾਂ ਨੇ ਗੁਰੀ ਨੂੰ ਫੋਨ ਕਰਕੇ ਜਲਦੀ ਨਾਲ ਘਰ ਆਉਣ ਨੂੰ ਕਿਹਾ ਤਾਂ ਉਹ ਕਹਿਣ ਲੱਗਾ, ਬੇਬੇ ਮੈਂ ਇੱਥੇ ਟ੍ਰੈਫਿਕ 'ਚ ਫਸਿਆ ਹੋਇਆ ਹਾਂ, ਤੁਸੀਂ ਜੋਬਨ ਨੂੰ ਲੈ ਕੇ ਜਲਦੀ ਹਸਪੀਟਲ ਜਾਓ, ਮੈਂ ਤੁਹਾਨੂੰ ਉੱਥੇ ਹੀ ਮਿਲਦਾ ਹਾਂ। ਫਿਰ ਜੋਬਨ ਦੀ ਮੰਮੀ ਤੇ ਭੂਆ ਨੇ ਲਿਆ ਕੇ ਜੋਬਨ ਨੂੰ ਗੱਡੀ ਦੇ ਵਿੱਚ ਬਿਠਾਇਆ। ਫਿਰ ਬਾਣੀ ਉਹਨਾਂ ਨੂੰ ਲੈ ਕੇ ਜਲਦੀ ਨਾਲ ਹਸਪੀਟਲ ਵੱਲ ਨੂੰ ਚੱਲ ਪਈ। ਜਦੋਂ ਉਹ ਹਸਪੀਟਲ ਪਹੁੰਚੇ ਤਾਂ ਡਾਕਟਰ ਜੋਬਨ ਨੂੰ ਆਪਰੇਸ਼ਨ ਥੀਏਟਰ 'ਚ ਲੈ ਗਏ। ਉਧਰ ਗੁਰੀ ਹਲੇ ਵੀ ਟ੍ਰੈਫਿਕ 'ਚ ਫਸਿਆ ਹੋਇਆ ਜੋਬਨ ਬਾਰੇ ਸੋਚ ਕੇ ਘਬਰਾ ਰਿਹਾ ਸੀ। ਜਦੋਂ ਉਹ ਕਾਹਲੀ 'ਚ ਹਸਪੀਟਲ ਪਹੁੰਚਿਆ ਤਾਂ ਸਾਰਿਆਂ ਨੂੰ ਆਪਰੇਸ਼ਨ ਥੀਏਟਰ ਦੇ ਬਾਹਰ ਚੁੱਪਚਾਪ ਬੈਠੇ ਦੇਖ ਕੇ ਉਹ ਹੋਰ ਘਬਰਾ ਗਿਆ ਤੇ ਜਲਦੀ ਨਾਲ ਉਹਨਾਂ ਕੋਲ ਆ ਕੇ ਕਹਿਣ ਲੱਗਾ, ਬੇਬੇ ਕੀ ਹੋਇਆ? ਜੋਬਨ ਉਹ ਕਿਵੇਂ ਆ? ਠੀਕ ਤਾਂ ਹੈ ਨਾ? ਪਰ ਬੇਬੇ ਕੁਝ ਨਾ ਬੋਲੀ।
ਫਿਰ ਜਦ ਉਹ ਆਪਣੀ ਭੂਆ ਕੋਲ ਗਿਆ ਤਾਂ ਇੰਨੇ ਨੂੰ ਬਾਣੀ ਨੇ ਗੁਰੀ ਨੂੰ ਆਵਾਜ਼ ਮਾਰਦਿਆਂ ਕਹਿਣ ਲੱਗੀ, ਵੀਰੇ ਜਲਦੀ ਨਾਲ ਅੰਦਰ ਆਓ। ਜਦ ਉਹ ਘਬਰਾਇਆ ਹੋਇਆ ਜਲਦੀ ਨਾਲ ਅੰਦਰ ਆਇਆ ਤਾਂ ਬਾਣੀ ਦੀਆਂ ਬਾਹਾਂ 'ਚ ਆਪਣਾ ਛੋਟਾ ਜਿਹਾ ਬੱਚਾ ਦੇਖ ਕੇ ਉਸ ਦੀਆਂ ਅੱਖਾਂ 'ਚ ਖੁਸ਼ੀ ਦੇ ਮਾਰੇ ਹੰਝੂ ਆ ਗਏ। ਜਦੋਂ ਉਸ ਦੀ ਨਜ਼ਰ ਜੋਬਨ ਤੇ ਪਈ ਤਾਂ ਉਸਨੇ ਹਲਕੀ ਜਿਹੀ ਉਸ ਨੂੰ ਸਮਾਈਲ ਦਿੱਤੀ। ਫਿਰ ਉਹ ਜੋਬਨ ਕੋਲ ਜਾ ਕੇ ਕਹਿਣ ਲੱਗਾ, ਜੋਬਨ ਕਿਵੇਂ ਹੋ ਤੁਸੀਂ? ਮੈਨੂੰ ਮਾਫ ਕਰ ਦੇਣਾ ਯਾਰ, ਮੈਂ ਇੰਨੇ ਜ਼ਰੂਰੀ ਮੌਕੇ ਤੇ ਵੀ ਤੁਹਾਡੇ ਕੋਲ ਟਾਈਮ ਤੇ ਨਹੀਂ ਆ ਸਕਿਆ। ਜੋਬਨ, ਸਰਦਾਰ ਜੀ ਮੈਂ ਬਿਲਕੁਲ ਠੀਕ ਹਾਂ, ਨਾਲੇ ਵਧਾਈਆਂ ਹੋਣ, ਪੁੱਤ ਹੋਇਆ ਆ। ਤੁਸੀਂ ਆਪਣਾ ਪੁੱਤ ਦੇਖਿਆ, ਜਮਾਂ ਹੀ ਤੁਹਾਡੇ ਵਰਗਾ ਆ। ਫਿਰ ਉਸਨੇ ਪਿਆਰ ਨਾਲ ਜੋਬਨ ਦਾ ਮੱਥਾ ਚੁੰਮਿਆ ਤੇ ਬਾਣੀ ਦੇ ਕੋਲ ਜਾ ਕੇ ਆਪਣੇ ਪੁੱਤ ਨੂੰ ਦੇਖਣ ਲੱਗਾ। ਬਾਣੀ ਨੇ ਬੱਚੇ ਨੂੰ ਗੁਰੀ ਨੂੰ ਫੜਾ ਦਿੱਤਾ। ਜਦ ਗੁਰੀ ਨੇ ਉਸ ਛੋਟੀ ਜਿਹੀ ਜਾਨ ਨੂੰ ਆਪਣੇ ਹੱਥਾਂ 'ਚ ਫੜਿਆ ਤਾਂ ਉਸ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਮਾਰੇ ਹੰਝੂ ਵਹਿਣ ਲੱਗ ਪਏ। ਉਹ ਜੋਬਨ ਦੇ ਕੋਲ ਜਾ ਕੇ ਕਹਿਣ ਲੱਗਾ, ਜੋਬਨ ਆਪਣਾ ਪੁੱਤ ਤਾਂ ਬਹੁਤ ਹੀ ਪਿਆਰਾ ਆ, ਜਮਾਂ ਤੇਰੇ ਵਰਗਾ ਆ। ਇੰਨੇ ਨੂੰ ਨਰਸ ਆ ਕੇ ਕਹਿਣ ਲੱਗੀ, ਸਰ ਤੁਸੀਂ ਬਾਹਰ ਜਾਓ, ਅਸੀਂ ਮਾਂ ਤੇ ਬੱਚੇ ਨੂੰ ਵਾਰਡ 'ਚ ਸ਼ਿਫਟ ਕਰਨ ਲੱਗੇ ਹਾਂ। ਫਿਰ ਗੁਰੀ ਨੇ ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ, ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।